ਪਾਣੀ ਬਾਈ ਨਹੀਂ ਸੁਣਨੀ, ਉਹ ਤੇ ਜੀਰੀ ਕੇ ਉੱਪਰ ਤੋਂ ਗਿਆ ਵਾ ਪਾਣੀ। ਉਹ ਯਾਰ ਆਹ ਕਲਰ ਤਾਂ ਦੇਖ ਕੇ ਆ ਜੋ ਹੈ ਪਤਾ ਜੀਰੀਆਂ ਕਾ।
ਇਹਦੇ ਉੱਪਰ ਫਿਰ ਮੈਲੀ ਹੋ ਗਈ। ਉਹ ਤਾਂ ਉੱਪਰ ਨਿਸਰੀ ਵੀ ਉਹ
ਹਾਂ ਦੇਖ ਇੱਧਰ ਦੇਖਤਾ ਹੈ।
ਆ ਰਿਹਾ ਪਿੰਡਾਂ ਵਾਲਾ।
ਜਾ ਰਹੇ ਸ਼ੇਰ, ਸ਼ੇਰ ਜਾ ਰਹੇ ਸ਼ੇਰ। ਸੰਤ ਜਰਨੈਲ ਸਿੰਘ ਦੀ ਫੋਟੋ ਲਾਈ ਵੀ ਹੈ। ਮੇਰੇ ਕਿਹਾ ਤੂੜੀ ਤਾੜੀ ਲੱਦੀ ਵੀ ਪਈਆਂ ਨਾ, ਹੈਨਾ। ਖਿੱਚਦੇ ਖਿੱਚਦੇ ਬਾਈ ਖਿੱਚਦੇ। ਇਹ ਬੰਦਾ ਕੋਈ ਲੈ ਕੇ ਜਾ ਰਿਹਾ ਚਾਰ ਬਾਈ ਸੇਵਾ ਵਾਸਤੇ। ਬਹੁਤ ਟਰੈਲੀਆਂ ਮਿਲ ਰਹੀਆਂ ਸਾਨੂੰ ਰਸਤੇ ਦੇ ਵਿੱਚ, ਕੋਈ ਚਾਰ ਲੈ ਕੇ ਜਾ ਰਿਹਾ, ਕੋਈ ਰਾਸ਼ਨ ਲੈ ਕੇ ਜਾ ਰਿਹਾ, ਕੋਈ ਤੂੜੀ ਕੀ ਭਰੀ ਵੀ, ਕੋਈ ਪਾਣੀ ਲੈ ਕੇ ਜਾ ਰਿਹਾ, ਕੋਈ ਕੁਛ ਹੈ, ਕੋਈ ਕੁਛ ਹੈ। ਮਤਲਬ ਵੀ ਜੀ ਪੰਜਾਬ ਟੁੱਟ ਕੇ ਗਿਰ ਗਿਆ ਸਮਝ ਲਓ, ਐ ਸੋਚ ਲਓ ਵੀ ਪੰਜਾਬ ਪੰਜਾਬੀਆਂ ਨੇ ਪੰਜਾਬੀਆਂ ਨੂੰ ਹੱਥਾਂ ਪਰ ਚੱਕ ਲਿਆ।
ਉਹ ਬਾਈ
ਆ ਗਿਆ ਹੋ ਗਿਆ ਉਰੇ ਬਾਈ, ਦੇਖੀ ਹੋਏ ਭਾਈ ਫਿਰ ਕਿਆ ਹੋ ਗਿਆ ਫਿਰ। ਮੈਂ ਹੀ ਖੜੇ ਆ ਇਹਦਾ ਚੱਲ ਭਾਈ।
ਅੰਮ੍ਰਿਤਪਾਲ ਵਾਲਾ ਲੱਗਿਆ ਬੋਰਡ ਦਾ, ਅੰਮ੍ਰਿਤਪਾਲ ਵਾਲਾ ਬੈਠੇ ਉਰੇ
ਹਾਂ ਉਹੀ ਹੈ ਅੰਮ੍ਰਿਤਪਾਲ ਵਾਲਾ। ਚਲੋ ਮਿਲਣਾ ਹਾਂ ਨਹੀਂ ਮਿਲਣਾ
ਦੇਖ ਲੈ। ਉਰੇ ਉਰੇ ਸੇਵਾ ਭੇਜ ਦੇਣਗੇ।
ਚਲ ਇਹਦਾ ਗਾਹਾਂ ਵੀ ਹੋਣਾ, ਗਾਹਾਂ ਵੀ ਹੋਣੇ ਵੀਰ। ਦੇਖੋ ਬਾਈ ਸੇਵਾ ਕਰਨ ਵਾਸਤੇ ਕਿੰਨੀਆਂ ਟਰੈਲੀਆਂ ਖੜੀਆਂ। ਇਹ ਇਹ ਮੁੰਡੇ ਆ ਜਿਹੜੇ ਲੈ ਕੇ ਆਏ ਵੇ ਸਮਾਨ, ਕਾਫੀ ਦੂਰ ਦਰਾਡੇ ਤੋਂ ਟਰੈਲੀਆਂ, ਹਰਿਆਣੇ ਤੋਂ, ਮਤਲਬ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਟਰੈਲੀਆਂ ਪਹੁੰਚੀਆਂ ਵੀਰ ਇੱਥੇ। ਹਰਿਆਣੇ ਤੋਂ ਵੀ ਆਏ ਵੇ ਲੋਕ ਤੇ ਹੋਰ ਵੀ ਬਾਕੀ। ਵਾਹ ਜੀ ਵਾਹ ਵਾਹ, ਭਾਈ ਇਹਨਾਂ ਲੰਗਰ ਲਾਇਆ ਬਾਈ ਚਾਹ ਵਾਸਤੇ। ਵਾਹ ਜੀ ਵਾਹ।
ਚੱਲ ਚਾय ਪੀ ਜੰਨਾ
ਚੱਲ ਖਿੱਚਦੇ ਖਿੱਚਦੇ ਬਾਈ ਖਿੱਚਦੇ।
ਕੋਈ ਗਾਂ ਖਰਾਬ ਨਹੀਂ ਹੁੰਦੀ।
ਵਾਰ ਵਾਰ ਆ ਦੇਖੋ ਬਾਈ, ਵਾਹ ਜੀ, ਜ਼ਮੀਨਾਂ ਦਾ ਮਰ ਜਾਣਾ ਯਕੀਨਨ ਮੌਤ ਹੈ। ਵਾਹ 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 ਜੀ ਵਾਹ ਵਾਹ ਜੀ। ਬਾਈ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਐ ਉਹ ਵੀ ਬਾਈ ਇੱਥੇ ਪਹੁੰਚੇ ਵੇ ਸੇਵਾ ਵਾਸਤੇ, ਅੱਗੇ ਹੋ ਗਏ, ਵੱਧ ਚੜ੍ਹ ਕੇ ਸੇਵਾ ਕਰ ਰਹੇ ਆ। ਮੁੰਡੇ ਨਾਲ ਮੁੰਡਾ ਜੋੜ ਕੇ ਖੜ ਗਏ ਬਾਈ। ਆਹੀ ਹੁੰਦਾ ਇੱਕ ਬੰਦੇ ਨੂੰ ਜੇ ਮੁਸੀਬਤ ਮਾ ਬੰਦਾ ਬੰਦੇ ਦੇ ਨਾਲ ਨਾ ਖੜਿਆ ਫਿਰ ਫਾਇਦਾ ਕਿਆ ਏ। ਤੇ ਬਾਕੀ ਹੋਰ ਵੀਰ ਆ ਦੇਖੋ ਆਪਣੇ ਪੰਜਾਬੀ ਵੀਰ ਆ ਜਿਹੜੇ ਮੇਰੇ, ਆ ਦੇਖੋ ਸੇਵਾ ਵਾਸਤੇ ਖੜੇ ਆ ਬਾਈ, ਵਾ ਫੁੱਲ ਚੜ੍ਹ ਕੇ ਸੇਵਾ ਕਰ ਰਹੇ ਆ ਮੁੰਡੇ ਬਾਈ। ਆ ਦੇਖੋ ਬਾਈ ਸੇਵਾ, ਸਾਰੇ ਮੁੰਡੇ ਇਹ ਟਰੈਲੀਆਂ ਖੜੀਆਂ ਇਹਨਾਂ ਦੀਆਂ, ਜਾ ਰਹੇ ਬਾਈ ਉੱਥੇ ਨੂੰ। ਬਾਕੀ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਵੀ ਅੱਗੇ ਕਿਆ ਪੋਜੀਸ਼ਨ ਹੈ।
ਇਹ ਦੇਖੋ ਬਾਈ, ਆਹ ਪਾਣੀ ਦੇਖੋ ਇੱਧਰ ਕਿੰਨਾ ਬੁਰਾ ਹਾਲ ਹੈ ਇੱਧਰਲੀ ਸਾਈਡ ਨੂੰ। ਤੇ ਲੰਗਰ ਕਾਫੀ ਲੱਗੇ ਹੋਏ ਆ ਬਾਈ, ਇਹ ਹੜ੍ਹ ਪੀੜਤਾਂ ਵਾਸਤੇ। ਆ ਦੇਖੋ ਕੈਂਪ ਵਗੈਰਾ ਕਾਫੀ ਲੱਗੇ ਹੋਏ ਆ, ਕਾਫੀ ਉਹ ਹੋ ਰਿਹਾ ਜੀ ਕੈਂਪ, ਮੈਡੀਕਲ, ਦਵਾਈ ਸਾਰੀ ਮਤਲਬ ਇਹ ਸਹੂਲਤ ਇੱਧਰ ਦੇ ਰਹੇ ਹੈ, ਕਿਉਂਕਿ ਨੁਕਸਾਨ ਸਭ ਤੋਂ ਜ਼ਿਆਦਾ ਇਹ ਏਰੀਏ ਦਾ ਹੋਇਆ ਹੈ। ਇਹ ਲੋਕ ਖੜੇ ਆ ਜੀ ਜਿਹੜੇ ਸੜਕਾਂ ਦੇ ਪਿੰਡਾਂ ਦੇ ਵੀ ਹੈ ਜਿਹੜੇ ਆਏ ਹੋਏ ਆ। ਵਾਹ ਜੀ, ਇੱਧਰ ਕਾਫੀ ਆ ਰਹੇ ਦੂਰ ਦੂਰ ਤੱਕ, ਇੱਧਰਲੀ ਸਾਈਡ ਪਾਣੀ ਪਾਣੀ ਹੈ ਬਾਈ। ਆ ਦੇਖੋ ਅੱਗੇ ਸੜਕ ਤੇ ਪਾਣੀ, ਬਹੁਤ ਜ਼ਿਆਦਾ ਪਾਣੀ ਚੱਲ ਰਿਹਾ। ਯਾਰ ਇਹ ਰਾਵੀ ਹੈ ਕਿ ਆ ਚੀਜ਼ ਇੱਧਰ ਨੂੰ ਇਹ ਹੈਨਾ। ਇਹ ਇੱਧਰ ਬਾਈ ਸੇਵਾ ਲੱਗੀ ਹੋਈ ਹੈ ਹੜ੍ਹਾਂ ਵਾਸਤੇ, ਜੋ ਵੀ ਹੈਗਾ ਲੰਗਰ ਪਾਣੀ ਸਾਰਾ ਉਹ ਹੋ ਰਿਹਾ ਬਾਈ ਇੱਧਰ ਨੂੰ।
ਇਹ ਨਹਿਰ
ਤੇ ਬਾਕੀ ਹਾਂ ਚਾਹ ਪੀ ਲੈਂਦੇ, ਉਹ ਲਾ ਲਾ ਗੱਡੀ ਅੱਗੇ ਜੇ ਲਾ ਲਾ ਬਾਈ ਵੀ ਮੂਹਰੇ ਆਕੜਾ ਖੜਾ ਯਾਰ, ਉਹ ਉਹ ਉੱਥੇ ਲਾ ਲਾ ਉਹ ਸਾਹਮਣੇ ਨਾ
ਹਾਂ, ਚਾਹ ਪੀਣੀ ਹੈ? ਫੜ ਜਾ।
ਬਾਈ। ਇੱਥੇ ਅਸੀਂ ਪਤਾ ਕਰਿਆ, ਇਹ ਇਹ ਕਹਿੰਦੇ ਵੀ ਇਹ ਜਿਹੜੇ ਕੱਚੀ ਨਹਿਰ ਦਾ ਪਾਣੀ ਆ ਰਿਹਾ ਇੱਧਰ ਨੂੰ, ਇਹ ਵੀ ਮੇਰੇ ਖਿਆਲ ਪਾੜ ਪੂੜ ਪਿਆ ਵਾ ਕੋਈ, ਸ਼ਾਇਦ ਹੋ ਸਕਦਾ ਵੀ ਉਹਦਾ ਪਾਣੀ ਇਹ ਜਿਹੜਾ ਇੱਧਰ ਨੂੰ ਟੁੱਟ ਕੇ ਆਇਆ ਹੋਇਆ ਹੈ, ਹਨਾ, ਉਹੀ ਹੈ। ਤੇ ਬਾਕੀ ਅੱਗੇ ਦੇਖਦੇ ਜਾ ਕੇ ਕਿਵੇਂ ਹੈ। ਬਹੁਤ ਜ਼ਿਆਦਾ ਪਾਣੀ ਆ ਬਾਈ, ਕਾਫੀ ਨੁਕਸਾਨ ਹੋਇਆ ਹੈ ਏਰੀਏ ਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਲੋਕ ਘੱਟੋ ਘੱਟ ਵੀ ਸੱਤ ਅੱਠ ਮਹੀਨੇ ਨਹੀਂ ਲੋਟ ਆਉਂਦੇ ਬਾਈ। ਕਾਫੀ ਜ਼ਿਆਦਾ ਫਸਲਾਂ ਦਾ ਨੁਕਸਾਨ ਹੈ, ਘਰ ਦਾ ਨੁਕਸਾਨ ਹੈ, ਤੇ ਹੋਰ ਮਾਲ ਪਸ਼ੂ ਜਿਹੜੇ ਹੋਰ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਨਾ। ਬਾਈ ਆਹ ਦੇਖ ਲਓ ਪਾਣੀ ਦੇਖੋ ਕਿਵੇਂ ਜਾ ਰਿਹਾ ਹੈ ਇੱਧਰ ਨੂੰ। ਇਹ ਸ਼ਾਇਦ ਅੱਗੇ ਮੇਰੇ ਖਿਆਲ ਕੋਈ ਪਿੰਡ ਹੈ ਜਾਂ ਕੋਈ ਬਸਤੀ ਬੁਸਤੀ ਹੈ, ਦੇਖ ਲਓ ਇੱਧਰ ਨੂੰ ਹੋ ਗਿਆ ਪਾਣੀ ਜਾ ਰਿਹਾ ਹੈ। ਕਾਫੀ ਬਹੁਤ ਜ਼ਿਆਦਾ ਬਾਈ ਨੁਕਸਾਨ ਹੋਇਆ। ਇਹ ਇੱਧਰ ਰੱਖੀ ਬਾਈ ਆ ਵੀਰੇ, ਆ ਪੱਟੀ ਆ ਵੈਸੇ ਆ ਗੱਬਾ ਆ, ਉਰਲੀ ਸਾਈਡ ਨੂੰ ਰੱਖ ਮਾੜੀ ਜਿਹੀ। ਨਾ ਨਾ ਪੱਟੀ ਆ ਤੇ ਚਿੱਟੀ ਉਰਲੀ ਸਾਈਡ ਨੂੰ ਰੱਖ। ਹਾਂ ਮੈਂ ਤਾਂ ਗੱਬਾ ਰੱਖੀ ਬਦਾ ਪੱਟੀ ਵੀ ਕੇ। ਵਾਹ ਜੀ ਵਾਹ ਜੀ ਵਾਹ, ਬਹੁਤ ਜ਼ਿਆਦਾ ਬਾਈ ਨੁਕਸਾਨ ਹੋਇਆ ਹੈ। ਧੰਨ ਆ ਬਾਈ ਇਹ ਲੋਕ ਜਿਹੜੇ ਆਏ ਸਾਲ ਇਹ ਕਸ਼ਟ ਸਹਿ ਰਹੇ ਹੈ। ਦੇਖੋ ਕਿੰਨਾ ਪਾਣੀ ਚੱਲ ਰਿਹਾ ਬਾਈ ਆਹ, ਹਨਾ। ਦੇਖੋ ਹਾਂ ਮਸ਼ੀਨਾਂ ਮਸਾਨਾ ਸਾਰੀਆਂ ਬਾਈ ਪਾਣੀ ਦੇ ਵਿੱਚੋਂ ਪਿਆ ਲੋਹਾ। ਹੋਰ ਬਾਕੀ ਆ ਇੱਧਰ ਦੇਖੋ ਬਾਈ, ਆ ਦੇਖੋ ਉਹ ਸਾਹਮਣੇ ਬਾਈ ਗੁਰਦੁਆਰਾ, ਗੁਰਦੁਆਰਾ ਸਾਹਿਬ ਦੀਵਾਰ ਨੂੰ ਟੱਚ ਕਰਦਾ, ਹੋ ਸਕਦਾ ਵੀ ਉਹ ਦੀਵਾਰ ਤੱਕ ਪਾਣੀ ਗਿਆ ਹੋਵੇ।
ਭਿੰਡਰਾਂ ਵਾਲੇ ਦਮਦਮੀ ਟਕਸਾਲ, ਦਮਦਮੀ ਟਕਸਾਲ ਵਾਲੇ ਦਾ।
ਤੇ ਬਾਕੀ ਪਾਣੀ ਦੇਖੋ ਕਿੰਨੀ ਤੇਜ਼ ਬਾਈ ਜੀ, ਪਾਣੀ ਦੇਖੋ ਕਿੰਨੀ ਤੇਜ਼ ਚੱਲ ਰਿਹਾ ਵੇ। ਆਹ ਦੇਖੋ ਪਾਣੀ ਕਾਫੀ ਤੇਜ਼ ਚੱਲ ਰਿਹਾ।
ਦੇਖੋ ਕਿੰਨੀ ਜੀਰੀਆਂ ਸਾਰੇ ਖਤਮ ਹੋ ਗਈਆਂ।
ਹੈ। ਹਾਂ, ਉਹ ਬਾਈ ਪਾਣੀ ਦੇਖੋ, ਦੇਖੋ ਇੱਧਰ ਬਹੁਤ ਜ਼ਿਆਦਾ ਪਾਣੀ ਹੈ ਬਾਈ ਇੱਧਰਲੀ ਸਾਈਡ। ਇਹ ਅਜਨਾਲੇ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਹੈ। ਬਾਕੀ ਹੋਰ ਵੀ ਅੱਗੇ ਆਪਾਂ ਚਲੋ ਤੁਹਾਨੂੰ ਦਿਖਾਉਂਦੇ ਆ, ਮਤਲਬ ਵੀ ਇਸ ਵਕਤ ਜਿੰਨਾ ਕਿ ਤੁਹਾਨੂੰ ਨੌਲੇਜ ਹੈ, ਜਿੰਨਾ ਕਿ ਆਪਣੀ ਅੱਖਾਂ ਨਾਲ ਦੇਖ ਰਹੇ ਹਾਂ ਉਹਨਾਂ ਤੁਹਾਨੂੰ ਦਿਖਾ ਰਹੇ ਹਾਂ।
ਦਰਿਆ।
ਠੀਕ ਹੈ ਵੀਰੇ। ਆਹ ਦੇਖੋ ਬਾਈ, ਇੱਧਰਲੀ ਸਾਈਡ ਹੈਗਾ ਪੱਟੀਆਂ ਦੇ ਵਿਚਕਾਰ। ਓਏ ਮਾਈ ਗੋਡ, ਉੱਲੀ ਸਾਈਡ ਰੱਖੀ ਬਹੁਤੀ ਪਰਾਂ ਰੱਖਾ।
ਪੂਰਾ ਨਾ ਪਰਾਂ ਰੱਖੋ, ਇੱਥੇ ਸਾਹਮਣੇ ਰੱਖੋ ਗੱਡੀ ਗੱਬੇ।
ਆਪਾਂ ਐਂ ਜੋ ਬਲੈਰੋ ਲਿਆਉਂਦੇ, ਆਪਣੀ ਗਲਤੀ ਕਰੀ ਹੈ ਨਾ ਹੈ।
ਬੁਲਾਰੇ ਕਿੱਧਰ ਨੂੰ ਜਾਂਦੀ?
ਬਲੈਰੋ ਉੱਚੀ ਤਾਂ ਹੈ ਤੀ ਬਾਈ।
ਉੱਚੀ ਆ।
ਬਹੁਤ ਪਾਣੀ ਹੈ, ਬਹੁਤ ਜ਼ਿਆਦਾ ਪਾਣੀ।
ਜਨਾਬ, ਬਹੁਤ ਨੁਕਸਾਨ।
ਅੱਗੇ ਕਹਿ ਰਹੇ ਹਲੇ ਅੱਗੇ ਵੀ ਇਹਦੇ ਜ਼ਿਆਦਾ ਪਾਣੀ ਹੈ। ਬਾਕੀ ਚਲੋ ਜਾ ਕੇ ਦੇਖਦੇ ਹੁਣ ਕਿਆ ਪੋਜੀਸ਼ਨ ਹੈ। ਤੇ ਪਾਣੀ ਬਹੁਤ ਹੈ ਬਾਈ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹ ਭੱਠੇ ਕੇ ਵਿੱਚ ਪਾਣੀ ਵੜਿਆ ਹੋਇਆ, ਉਹ ਭੱਠਾ ਬਾਈ, ਭੱਠੇ ਕੇ ਵਿੱਚ ਵੀ ਪਾਣੀ ਵੜਿਆ। ਆਹ ਦੇਖੋ ਇਹਨਾਂ ਦਾ ਫਸਲਾਂ ਦਾ ਫਸਲਾਂ ਦਾ ਹਾਲ ਦੇਖੋ ਬਾਈ। ਆ ਜੀਰੀ ਹੈ, ਜੀਰੀ ਦੇਖੋ ਕਿਵੇਂ ਸਾਰੀ ਜੀਰੀ ਇਹ ਡੁੱਬੀ ਵੀ ਹੋਣੀ ਪਾਣੀ ਦੇ ਵਿੱਚ ਬਾਈ। ਬਹੁਤ ਨੁਕਸਾਨ ਹੋਇਆ ਬਾਈ ਇਹ ਏਰੀਆ ਦਾ, ਬਹੁਤ ਜ਼ਿਆਦਾ। ਜਿੰਨਾ ਕਹਿ ਦਵਾਂ ਉਨਾ ਥੋੜਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਬਾਈ। ਇੱਥੇ ਅਸੀਂ ਲੋਕਾਂ ਨਾਲ ਗੱਲਬਾਤ ਕਰੀ ਹੈ, ਜਿਹੜੀ ਉਹ ਸਾਹਮਣੇ ਮੋਟਰ ਦਿਖਦੀ ਹੈ, ਕਹਿੰਦੇ ਬਿਲਕੁਲ ਨਹੀਂ ਤੀ ਮੋਟਰ ਉਹ ਦਿਖ ਰਹੀ, ਪਾਣੀਓ ਪਾਣੀ ਫਿਰਦਾ ਸੀ। ਤੇ ਇੱਥੇ ਦੱਸਦੇ ਬਾਈ, ਕਹਿੰਦੇ ਵੀ ਇੱਥੇ ਸਾਰਾ ਪਾਣੀਓ ਪਾਣੀ ਫਿਰਦਾ, ਜਿਹੜੀ ਆ ਦੀਵਾਰ ਹੈ, ਦੀਵਾਰ ਤੱਕ ਮਤਲਬ ਉੱਪਰ ਤੱਕ ਪਾਣੀ ਗਿਆ ਹੈ। ਤੇ ਇੱਥੇ ਵਿਚਾਰੇ ਪਿੰਡ ਬਾਈ ਇਹ ਫਗਵਾੜੇ ਤੋਂ ਜਿਹੜੇ ਸੇਵਾ ਕਰ ਰਹੇ ਆ ਇੱਥੇ, ਤੇ ਇਹਨਾਂ ਨੇ ਚਾਹ ਪਾਣੀ ਦਾ ਤੇ ਹੋਰ ਇੱਧਰ ਲੰਗਰ ਦਾ ਵੀ ਚੱਲ ਰਿਹਾ। ਬਾਕੀ ਇਹ ਪਿੰਡ ਦਾ ਨਾਮ ਕਿਆ ਵੀਰ? ਪਿੰਡ ਦਾ ਨਾਮ ਕਿਆ ਹੈ? ਅਲੀਵਾਲ ਕੋਟਲੀ, ਅਲੀਵਾਲ ਕੋਟਲੀ ਆ ਬਾਈ ਅਸੀਂ ਖੜੇ ਜਿੱਥੇ। ਤੇ ਕਾਫੀ ਇੱਧਰ ਵੀ ਨੁਕਸਾਨ ਹੋਇਆ ਏ। ਕਈ ਵਿਚਾਰੇ ਹੁਣ ਦੇਖੋ ਰਾਸ਼ਨ ਦੀ ਤਾਂ ਕਹਿੰਦੇ ਸਾਨੂੰ ਲੋੜ ਨਹੀਂ ਹੈਗੀ, ਜਿਨ੍ਹਾਂ ਨੇ ਹੁਣ ਡੰਗਰ ਰੱਖੇ ਹੋਏ, ਪਸ਼ੂ ਰੱਖੇ ਹੋਏ ਆ, ਉਹਨਾਂ ਨੂੰ ਹਾਰੇ ਚਾਰੇ ਤੇ ਤੂੜੀ ਦੀ ਲੋੜ ਹੈ। ਜਿੰਨੀਆਂ ਵੀ ਟਰੈਲੀਆਂ ਆਉਂਦੀਆਂ ਸਾਰੀਆਂ ਬਾਈ ਅੱਗੇ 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 ਜਾ ਰਹੀਆਂ, ਅੱਗੇ ਇਹ ਆਪਣਾ ਨਿਕਲਦੀ ਆ ਇਹ ਤੇ ਅੱਗੇ ਜਾ ਰਹੀ। ਤੇ ਇੱਥੇ ਬਾਈ ਜਿਹੜੇ ਵਿਚਾਰੇ ਇਹਨਾਂ ਨੂੰ ਲੋੜ ਹੈਗੀ ਹੈ ਤੇ ਹਾਰੇ ਚਾਰੇ ਤੂੜੀ ਦੀ, ਤੇ ਉਹ ਕਹਿੰਦੇ ਇੱਥੇ ਕੋਈ ਵੀ ਨਹੀਂ ਮਤਲਬ ਰੋਕਦਾ। ਇਹੀ ਜਦੋਂ ਪਿੰਡ ਵਿੱਚ ਆਉਂਦੇ ਤਾਂ ਕਈ ਬੰਦੇ ਕਹਿੰਦੇ ਨੇ ਵੀ ਇੱਥੇ ਜ਼ਰੂਰਤ ਨਹੀਂ ਹੈ ਤੇ ਉਹ ਅੱਗੇ ਚਲੇ ਜਾਂਦੇ ਆ। ਬਾਈ ਇੱਥੇ ਇਹਨਾਂ ਨੂੰ ਹਾਰੇ ਚਾਰੇ ਦੀ ਲੋੜ ਹੈ। ਜਿਹੜੇ ਮੇਰੇ ਵੀਰ ਵੀਡੀਓ ਦੇਖੋਗੇ ਤੇ ਉਹ ਜ਼ਰੂਰ, ਆਹ ਗੁਰਦੁਆਰਾ ਸਾਹਿਬ ਹੈ ਜੀ, ਅਲੀਪੁਰ ਕੋਟ ਹੈ, ਤੇ ਇੱਥੇ ਜ਼ਰੂਰ ਤੂੜੀ ਹਾਰਾ ਚਾਰਾ ਜੋ ਵੀ ਹੈਗਾ ਉਹ ਇੱਥੇ ਦੇ ਕੇ ਜ਼ਰੂਰ ਜਾਇਓ ਜੀ।
ਹੁਣ ਕਿਸੇ ਨੇ ਇੱਥੇ ਪਾਇਆ ਰੱਬ ਨੂੰ ਬਣਾਇਆ।